ਓਕੇ, ਪਰ ਡੈਸਟਨੀ ਸੀਗੀ ਕਿ ਜੋ ਤੁਸੀਂ ਬਣਨਾ, ਜੋ ਲਿਖਿਆ ਵੀ ਉਹ ਹੋਣਾ ਹੀ ਹੋਣਾ ਨਾ।
ਡੈਸਟੀਨੀ। ਬਿਲਕੁਲ ਹੋਣਾ ਹੀ ਹੋਣਾ।
ਇੱਕ ਚੀਜ਼ ਮੈਂ ਜਾਣਨਾ ਚਾਹੁੰਦਾ, ਤੁਹਾਡਾ ਬ੍ਰਾਂਡ ਆ ਖੁਦ ਦਾ।
ਹੂੰ ਹਾਂਜੀ।
ਓਕੇ, ਮੈਨੂੰ ਪਤਾ ਤੁਸੀਂ ਜੌਬ ਤੋਂ ਥੱਕ ਚੁੱਕੇ ਹੋ ਤੇ ਤੁਸੀਂ ਨਹੀਂ ਕਰਨਾ ਚਾਹੁੰਦੇ, ਪੱਚੀ ਹਜ਼ਾਰ, ਤੀਹ ਹਜ਼ਾਰ, ਕਿਸੇ ਦੀ ਪੰਜਾਹ ਹਜ਼ਾਰ ਹੋਣੀ ਹੈ, ਬਟ ਸਿਕਿਉਰ ਨਹੀਂ ਫੀਲ ਕਰਦੇ, ਤੁਸੀਂ ਸਟਾਰਟਅਪ ਕਰਨਾ ਚਾਹੁੰਦੇ ਹੋ। ਆਪਣੇ ਕੋਲ ਮੈਮ ਨੇ baani sandhu, ਹਾਂ ਐਕਟਰਸ ਨੇ, ਸਿੰਗਰ ਨੇ, ਲੇਕਿਨ ਇਹ ਐਂਟਰਪ੍ਰੈਨਿਓਰ ਨੇ, ਇਹਨਾਂ ਦਾ ਖੁਦ ਦਾ ਵੀ ਬਿਜ਼ਨਸ ਹੈਗਾ, ਜਿਹੜਾ ਮੈਨੂੰ ਬਹੁਤ ਲੱਗਿਆ ਕਿ ਵਾਓ ਵੀ ਡਿਫਰੈਂਟ ਸੋਚਿਆ ਇਹਨਾਂ ਨੇ। ਤੇ ਇਹਨਾਂ ਤੋਂ ਇੱਕ ਡਾਇਗਰਾਮ ਲੈਂਦੇ ਆ ਵੀ ਸਟਾਰਟਅਪ ਕਿਵੇਂ ਕੀਤਾ ਜਾਂਦਾ, ਕਿੰਨੀ ਇਨਵੈਸਟਮੈਂਟ ਹੁੰਦੀ ਆ ਤੇ ਕਿੰਨੀ ਦੇਰ 'ਚ ਇਨਕਮ ਕਰਨਾ ਸਟਾਰਟ ਕਰ ਦਿੰਦਾ। ਪਹਿਲਾਂ ਤੁਸੀਂ ਆਪਣੇ ਬ੍ਰਾਂਡ ਬਾਰੇ ਦੱਸੋ, ਹੇਅਰ ਹੌਕਸ ਇਹ ਬ੍ਰਾਂਡ ਆ ਤੁਹਾਡਾ, ਵੀ ਇਹ ਹੇਅਰ ਐਕਸਟੈਂਸ਼ਨ ਦਾ।
ਹੂੰ ਕੱਲੀਆਂ ਹੇਅਰ ਐਕਸਟੈਂਸ਼ਨਸ ਨਹੀਂ, hair wigs, hair toppers, like cancer patients ਬਹੁਤ ਜ਼ਿਆਦਾ। ਸੋ ਕੈਂਸਰ ਪੇਸ਼ੈਂਟਸ ਤੋਂ ਤਾਂ ਅਸੀਂ ਕੁਛ ਨਹੀਂ ਕਮਾਉਂਦੇ ਹੈਗੇ, ਉਹ ਸਾਨੂੰ ਸਿਰਫ ਆਪਦੇ ਡਾਕੂਮੈਂਟਸ ਸਬਮਿਟ ਕਰਦੇ ਆ। ਉਹ ਜਿਹੜੀ ਕੋਸਟ ਹੁੰਦੀ ਆ, ਜਾਂ ਬਹੁਤ ਸਾਰੇ ਨਾ ਸਾਡੇ ਕੋਲ ਡੋਨਰਸ ਵੀ ਹੁੰਦੇ ਆ, ਅਸੀਂ ਡੋਨਰਸ ਨਹੀਂ ਲੈਂਦੇ, ਬਟ ਜੇ ਬਹੁਤ ਜ਼ਿਆਦਾ ਸਾਨੂੰ ਦਿਖਦਾ ਕਿ ਕੋਈ ਕੋਈ ਬਹੁਤ ਪ੍ਰੋਬਲਮ ਦੇ ਵਿੱਚ ਆ, ਸਾਡੇ ਕੋਲ ਬਹੁਤ ਸਾਰੇ ਡੋਨਰਸ ਆਉਂਦੇ ਆ ਕਿ ਤੁਸੀਂ ਹੇਅਰ ਲੈ ਲਓ ਮੈਮ, ਇਹਦੀ ਵਿਗ ਬਣਾ ਕੇ ਅੱਗੇ ਦੇ ਦਿਓ।
ਅੱਛਾ,
ਉੱਥੇ ਕੀ ਪ੍ਰੋਬਲਮ ਆ ਜਾਂਦੀ ਹੈ ਨਾ, ਕੱਲ੍ਹ ਨੂੰ ਮੈਂ ਇਹ ਚੀਜ਼ਾਂ ਤੋਂ ਡਰਦੀ ਵੀ ਹਾਂ ਬਹੁਤ ਜ਼ਿਆਦਾ। ਸੋ ਮੈਨੂੰ ਬੈਟਰ ਲੱਗਦਾ ਕਿ ਜਿੰਨੀ ਸਾਡੀ ਕੋਸਟ ਆਉਂਦੀ ਆ, ਉਹ ਕੈਂਸਰ ਪੇਸ਼ੈਂਟਸ ਨੂੰ ਰੀਅਲ ਹੇਅਰ ਦੀ wig ninety thousand to one lakh ਦੇ ਵਿੱਚ ਮਿਲਦੀ ਆ, ਸੋ ਸਾਡੇ ਕੋਲ ਉਹਨਾਂ ਨੂੰ ਵੀਹ ਪੱਚੀ ਹਜ਼ਾਰ ਦੇ ਵਿੱਚ ਮਿਲ ਜੂਗੀ।
ਓਕੇ।
ਅਸੀਂ ਸਿਰਫ ਜਿਹੜੇ ਡੋਨਰ ਸਾਨੂੰ, ਅਸੀਂ ਪੈਸੇ ਲੈ ਕੇ, ਪੈਸੇ ਦੇ ਕੇ ਬਾਲ ਉਹਨਾਂ ਤੋਂ ਬਾਏ ਕਰਦੇ ਹਾਂ। ਮੈਂ ਡੋਨੇਸ਼ਨਸ 'ਚ ਹੇਅਰ ਨਹੀਂ ਲੈਂਦੀ, ਕਿਉਂਕਿ ਮੈਨੂੰ ਪਤਾ ਆ ਜੇ ਕਿਸੇ ਨੇ ਡੋਨੇਟ ਕੀਤਾ ਨਾ, ਫਿਰ ਬਹੁਤ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਲੰਘਣਾ ਪੈਂਦਾ। ਇੱਕ ਸਟੈਪ ਵੀ ਚੱਕਿਆ, ਤੁਹਾਨੂੰ ਨਹੀਂ ਪਤਾ ਵੀ ਕਿਸੇ ਦਾ ਕਿੱਦਾਂ ਦਾ ਦਿਮਾਗ ਹੁੰਦਾ।
ਜੀ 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 ਜੀ
ਸੋ ਉਹ ਅਸੀਂ ਉਸੇ ਕੋਸਟ ਦੇ ਉੱਤੇ, ਜਿਹੜੇ ਤੋਂ ਅਸੀਂ ਬਾਲ ਜਿੰਨੇ ਦੇ ਖਰੀਦੇ, ਡਾਇਰੈਕਟ ਉਹਦੇ ਤੋਂ ਲੈ ਕੇ ਅਸੀਂ ਆਪਣੀ ਕੋਸਟਿੰਗ 'ਤੇ ਵਿਗ ਬਣਾ ਕੇ ਸਾਰਾ ਕੁਛ ਕਰਕੇ ਉਹਨਾਂ ਨੂੰ ਪ੍ਰੋਵਾਈਡ ਕਰਾ ਦਿੰਦੇ ਹਾਂ।
ਓਕੇ।
ਉਹਨਾਂ ਤੋਂ ਅਸੀਂ ਕੋਈ ਕਮਾਈ ਨਹੀਂ ਰੱਖਦੇ ਹੈਗੇ। ਉਹ ਉਸ ਤੋਂ ਇਲਾਵਾ ਜਿਹੜੀਆਂ ਐਕਸਟੈਂਸ਼ਨਸ ਹੋ ਗਈਆਂ, ਹੇਅਰ ਟੋਪਰਸ ਹੋ ਗਏ ਜਾਂ ਵਿਗਸ ਨੋਰਮਲੀ ਵੀ ਕੁੜੀਆਂ ਨੇ, ਅੱਜ ਕੱਲ੍ਹ ਹੇਅਰ ਫਾਲ ਦੀ ਸਭ ਨੂੰ ਪ੍ਰੋਬਲਮ ਆ, ਸਭ ਨੂੰ ਆ।
ਜੀ ਜੀ
ਤੁਸੀਂ ਜਿੰਨੇ ਮਰਜ਼ੀ ਮੁੰਡੇ ਦਾ ਤੁਸੀਂ ਹੇਅਰ ਟਰਾਂਸਪਲਾਂਟ ਕਰਾ ਲੈਂਦੇ ਹੋ, ਪਰ ਕੁੜੀਆਂ ਲਈ ਬਹੁਤ ਔਖਾ ਸਿਸਟਮ ਹੋ ਜਾਂਦਾ ਹੇਅਰ ਨੂੰ ਮੈਨੇਜ ਕਰਨਾ, ਸਪੈਸ਼ਲੀ ਲੇਡੀਜ਼ ਨੂੰ ਜਦੋਂ ਪ੍ਰੈਗਨੈਂਸੀ ਤੋਂ ਬਾਅਦ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੇਅਰ ਦੀ।
ਹੂੰ ਜੀ, ਹੇਅਰ ਲਾਸ ਹੁੰਦਾ।
ਔਰ ਉਹ ਬਹੁਤ ਸਾਰੇ ਮਹਿੰਗੇ ਤੁਸੀਂ ਸ਼ੈਂਪੂ ਵਰਤ ਲਓ, ਆਇਲ ਵਰਤ ਲਓ, ਨਹੀਂ ਕੰਮ ਕਰਦੇ। ਹੁਣ ਤੁਹਾਨੂੰ ਇੰਸਟੈਂਟ ਸੋਲਿਊਸ਼ਨ ਚਾਹੀਦਾ ਹੁੰਦਾ ਹੇਅਰ ਦੇ ਵਿੱਚ। ਜੇ ਦੇਖਿਆ ਜਾਏ, ਮੈਂ ਨਿਤਿਨ ਗਡਕਰੀ ਜੀ ਨੂੰ ਦੇਖਿਆ ਸੀ, ਆਪਣੇ ਮਿਨਿਸਟਰ, ਉਹਨਾਂ ਨੇ ਹੇਅਰ ਦੇ ਬਿਜ਼ਨਸ 'ਚ ਬਹੁਤ ਪੈਸਾ ਕਮਾਇਆ।
ਜੀ।
ਮੈਂ ਕੋਵਿਡ ਦੇ ਵਿੱਚ ਨਾ, ਕੋਵਿਡ ਦੇ ਵਿੱਚ ਹੇਅਰ ਦੇ ਉੱਤੇ ਸਾਰੀ ਰਿਸਰਚ ਕੀਤੀ ਸੀਗੀ।
ਓਕੇ।
ਉਹਨਾਂ ਨੇ ਤਾਂ ਹੇਅਰ, ਖੈਰ ਉਹਨਾਂ ਨੇ ਆਪਣੀ ਫਾਰਮਿੰਗ ਇੰਡਸਟਰੀ ਦੇ ਵਿੱਚ ਉਹਦੇ ਤੋਂ ਪੈਸਾ ਕਮਾਇਆ ਕਿ ਇਹਦੇ 'ਚੋਂ ਅਮੀਨੋ ਐਸਿਡਸ ਹੁੰਦੇ ਆ ਨਾ ਹੇਅਰ ਦੇ ਵਿੱਚ, ਅਤੇ ਉਹ ਐਸਿਡਸ ਤੋਂ ਉਹਨਾਂ ਨੇ ਵਧੀਆ ਪੈਸਾ ਛਾਪਿਆ।
ਹੂੰ ਹੂੰ
ਫਿਰ ਮੈਂ ਕਿਹਾ ਯਾਰ ਉਹ ਬੰਦਾ ਪਰ ਕਰ ਵੀ ਕਿੰਨਾ ਕੁਛ ਗਿਆ, ਸਾਡੇ ਦੇਸ਼ ਲਈ ਕਿੰਨਾ ਕੁਛ ਕਰ ਗਿਆ।
ਹੂੰ ਜੀ ਜੀ
ਅਤੇ ਫਿਰ ਮੈਂ ਕਿਹਾ ਇੰਡੀਆ ਦੇ ਵਿੱਚ ਜਿੰਨੇ ਬ੍ਰੈਂਡ ਆ, ਉਹ ਕੀ ਕਰਦੇ ਆ, ਇੱਕ ਅੱਧਾ ਬ੍ਰੈਂਡ ਹੋਊਗਾ ਵੱਧ ਤੋਂ ਵੱਧ, ਉਹ ਕੀ ਕਰਦੇ ਆ, ਜਿਹੜੇ ਸਲੂਨ ਦੇ ਹੇਅਰ ਹੁੰਦੇ ਆ ਜਾਂ ਜਿਹੜੇ ਕੰਘਿਆਂ 'ਚੋਂ ਬਾਲ ਨਿਕਲਦੇ ਆ ਨਾ, ਉਹ ਲੈ ਕੇ ਜਾਂਦੇ ਆ ਨਾ ਪਿੰਡਾਂ 'ਚੋਂ ਆ ਕੇ, ਫਿਰ ਉਹਨੂੰ ਮੈਨੂਫੈਕਚਰ ਕਰਦੇ ਆ, ਉਹ ਵਾਲੇ ਬਾਲ ਸੇਲ ਕਰਦੇ ਆ।
ਹਾਂਜੀ।
ਅਸੀਂ ਡਾਇਰੈਕਟ ਹਾਂਜੀ ਹਾਂਜੀ ਉਹਦੀ ਮੈਨੂਫੈਕਚਰਿੰਗ ਹੋ ਜਾਂਦੀ ਹੈ ਨਾ, ਪਲਾ ਪਲਾਸਟਿਕ ਐਡ ਹੁੰਦਾ।
ਉਹ ਤਾਂ ਕਟਿੰਗ 'ਚ ਹੁੰਦੇ ਨੇ, ਉਹ ਤਾਂ ਛੋਟੇ ਛੋਟੇ ਜੋੜ ਦਿੰਦੇ ਆ ਉਹਨਾਂ ਨੂੰ। ਓਕੇ।
ਹਾਂਜੀ, ਉਹਦੇ ਵਿੱਚ ਪਲਾਸਟਿਕ, ਸਿਲੀਕੋਨ, ਉਹ ਵਾਲੇ ਨਹੀਂ ਜਿਹੜੇ ਕੰਘੀਆਂ ਦੇ ਵਿੱਚੋਂ ਨਹੀਂ ਬਾਲ ਲੈ ਕੇ ਜਾਂਦੇ ਹੈਗੇ, ਉਹ ਲੰਬੇ ਲੈਂਥ ਹੁੰਦੀ ਆ।
ਜੀ ਜੀ ਜੀ, ਲੈਂਥ ਲੈਂਥ ਹੁੰਦੀ ਹੈ ਜਿਨ੍ਹਾਂ ਦੀ।
ਹਾਂਜੀ, ਉਹਦੇ ਸਿਲੀਕੋਨਸ ਵਗੈਰਾ ਐਡ ਕਰਕੇ, ਕੈਮੀਕਲਸ ਐਡ ਕਰਕੇ ਉਹਨੂੰ ਹਿਊਮਨ ਹੇਅਰ ਕਹਿ ਕੇ ਸੇਲ ਕਰਦੇ ਆ।
ਓਕੇ
ਐਟ the and ਉਹ ਵੀ ਹਿਊਮਨ ਹੇਅਰ ਆ, ਪਰ ਜਿਹੜੇ ਅਸੀਂ ਚੱਕਦੇ ਹਾਂ ਬਾਲ, ਉਹ ਸਿੱਧਾ ਸਾਨੂੰ ਡੋਨਰ ਇੱਥੋਂ ਕੱਟ ਕਰਕੇ ਦਿੰਦਾ। ਸਿੰਗਲ ਡੋਨਰ ਦੇ ਹੇਅਰ ਹੁੰਦੇ ਆ ਔਰ ਅਸੀਂ ਸੇਮ ਕੋਸਟ 'ਤੇ ਦਿੰਦੇ ਆ ਜਿਹੜੀ ਕੋਸਟ 'ਤੇ ਇੰਡੀਆ ਦੇ ਵਿੱਚ ਉਹ ਵਾਲਾ ਹੇਅਰ ਸੇਲ ਹੋ ਰਿਹਾ ਆ।
ਓਕੇ, ਇੰਨਾ ਕੁਛ ਹੈ ਯਾਰ, ਪਤਾ ਹੀ ਨਹੀਂ ਹੈਗਾ।
ਯਾ
ਆਪਾਂ ਮੁੰਡਿਆਂ ਨੂੰ, ਆਪਾਂ ਬਹੁਤ ਨਲਾਇਕ ਆ।
ਨਹੀਂ, ਬਿਜ਼ਨਸ 'ਚ
ਮਤਲਬ ਇੰਨਾ ਕੁਛ ਪਤਾ ਸੀ ਤੁਹਾਨੂੰ ਕਿਸੇ ਨੂੰ? ਸਾਨੂੰ ਨਹੀਂ ਪਤਾ।
ਬਿਜ਼ਨਸ 'ਚ ਤਾਂ ਮੇਰੇ ਕੋਲ ਇੰਨੇ ਕੁ ਆਈਡੀਆ ਨਾ, ਮੈਂ ਤਾਂ ਆਲੇ ਦੁਆਲੇ ਮੇਰੇ ਜਿਹੜੇ ਵੀ ਬੰਦੇ ਆ ਨਾ, ਮੈਂ ਉਹਨਾਂ ਨੂੰ ਫੋਰਸ ਕਰਦੀ ਹੁੰਦੀ ਆ ਕਿ ਚਾਹੇ ਮੇਰੇ ਹੇਅਰ ਆਰਟਿਸਟ, ਮੇਕਅਪ ਆਰਟਿਸਟ ਆ ਵੀ ਖੜੇ, ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ, ਯਾਰ ਕੁਛ ਨਾ ਕੁਛ ਕਰੋ।
ਹੋਏ ਹੋਏ। ਓਕੇ। ਹੂੰ।
ਮਤਲਬ ਮੈਂ ਨਾ ਦੋ ਦੋ ਰੁਪਏ ਦੀ ਵੀ ਵੈਲਿਊ ਕਰਦੀ ਹਾਂ, ਸੱਚੀ ਦੱਸਾਂ।
ਜੀ ਜੀ ਜੀ।
ਮੈਂ ਸਬਜ਼ੀ ਵੀ ਲੈਣ ਜਾਂਦੀ ਹਾਂ ਨਾ, ਜਿੱਥੇ ਮੈਨੂੰ ਲੱਗਦਾ ਕਿ ਇੱਥੇ ਬਾਰਗਨਿੰਗ ਨਹੀਂ ਕਰਨੀ, ਨਹੀਂ ਕਰਨੀ, ਬਟ ਜਿੱਥੇ ਮੈਨੂੰ ਦਿਖ ਰਿਹਾ ਨਾ, ਕਈਆਂ ਕੋਲ ਤੁਸੀਂ ਗਏ ਹੋ, ਉਹ ਗੱਡੀ ਦੇਖ ਕੇ ਵੀ ਤੁਹਾਡੇ ਤੋਂ ਵੱਧ ਪੈਸੇ ਲਾਉਂਦੇ ਆ।
ਹੂੰ। ਜੀ। ਹੂੰ। ਜੀ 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 ਜੀ।
ਫਿਰ ਹੁਣ ਜੇ ਕਈ ਲੋਕ ਉੱਥੇ ਕਹਿੰਦੇ, ਲੈ ਗਰੀਬ ਬੰਦੇ ਨਾਲ ਬਾਰਗਨਿੰਗ ਕਰ ਰਿਹਾ, ਅਸੀਂ ਨਹੀਂ ਕਰਦੇ, ਬਟ ਜਿੱਥੇ ਦਿਖ ਰਿਹਾ ਸਾਨੂੰ ਬਈ ਸ਼ਰੇਆਮ ਲੱਗ ਰਿਹਾ, ਉੱਥੇ ਅਸੀਂ ਟੋਕਾਂਗੇ।
ਜੀ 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 ਜੀ। ਹਾਂਜੀ ਹਾਂਜੀ।
ਅਤੇ ਮੈਂ ਉੱਥੇ ਵੀ ਟੋਕਦੀ ਹਾਂ ਕਿ ਮੇਰੇ ਜੇ ਘਰ ਦਾ ਰਾਸ਼ਨ ਜਾਂ ਮੇਰਾ ਖਾਣਾ ਕੀ ਬਣਨਾ, ਮੈਂ ਹਰ ਚੀਜ਼ ਨੂੰ ਲੈ ਕੇ ਕਾਪੀ ਪੈਨ, ਮੇਰੀ ਤਾਂ ਇਹਨਾਂ ਨਾਲ ਵੀ ਸਾਰਿਆਂ ਨਾਲ ਹੀ ਲੜਾਈ ਹੁੰਦੀ ਆ, ਜਿਹੜਾ ਬੰਦਾ ਕਾਪੀ ਪੈਨ ਨਹੀਂ ਚੱਕਦਾ ਨਾ, ਮੈਂ ਕਹਿੰਦੀ ਉਹ ਬਿਜ਼ਨਸ ਨਹੀਂ ਕਰ ਸਕਦਾ।
ਹੂੰ ਹੂੰ।
ਵੀ ਤੁਹਾਡੇ ਕੋਲ ਕਾਪੀ ਪੈਨ ਹਮੇਸ਼ਾ ਹੋਣਾ ਚਾਹੀਦਾ ਆ, ਹਰ ਚੀਜ਼ ਦੀ ਤੁਹਾਡੇ ਕੋਲ ਪਲੈਨਿੰਗ, ਪਲੋਟਿੰਗ ਹੋਣੀ ਚਾਹੀਦੀ ਆ। ਜੇ ਤੁਸੀਂ ਵੀ ਕਿਸੇ ਨੇ ਬਿਜ਼ਨਸ ਕਰਨਾ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਸਾਰੇ ਹੈਗੇ ਆ, ਤੁਹਾਨੂੰ ਇੱਕ ਅੱਧੀ ਐਪਲੀਕੇਸ਼ਨ ਚੂਜ਼ ਕਰੋ ਜਿਹਦੇ 'ਚ ਤੁਸੀਂ ਆਪਣੀ ਐਡੀਟਿੰਗ ਕਰ ਸਕੋ।
ਜੀ, ਹੈਗੇ ਨੇ। ਓਕੇ
ਮੈਂ ਬ੍ਰੈਂਡਿੰਗ ਵੀ ਆਪ ਕੀਤੀ ਆ, ਲੋਗੋ ਵੀ ਆਪ ਕੀਤਾ ਆ, ਵੈਬਸਾਈਟ ਵੀ ਆਪ ਬਣਾਈ ਆ, ਸਾਰਾ ਕੁਛ ਆਪੇ ਕੀਤਾ।
ਓਕੇ।
ਮੇਰੀਆਂ ਦੋ ਤਿੰਨ ਫਰੈਂਡਸ ਹੈਗੀਆਂ, ਫਿਰ ਮੈਂ ਉਹਨਾਂ ਨੂੰ ਜੋਬ 'ਤੇ ਰੱਖਿਆ। ਮੇਰੇ ਕਾਲਜ ਦੀਆਂ ਟੋਪਰ ਸੀਗੀਆਂ ਜਿਹੜੀਆਂ।
ਆ ਜਾਓ, ਹੈ ਨਾ, ਨਾਲੇ ਵਧੀਆ ਬੌਂਡਿੰਗ ਰਹਿੰਦੀ ਹੈ ਨਾ, ਉਹਨਾਂ ਨੂੰ ਵੀ ਫਰੀਡਮ ਫੀਲ ਹੋਊਗੀ।
ਵਧੀਆ ਹੈ ਨਾ। ਮੈਂ ਯੈਸ, ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀਆਂ ਮੇਰੇ ਨਾਲ ਪੜ੍ਹਦੀਆਂ ਸੀ, ਮੈਂ ਕਿਹਾ ਯਾਰ ਆਪਾਂ ਇੰਜੀਨੀਅਰਿੰਗ ਕੀਤੀ ਆ, ਮੈਨੂੰ ਮੇਰੀ ਪੜ੍ਹਾਈ ਦਾ ਇੱਥੇ ਫਾਇਦਾ ਹੋ ਗਿਆ ਕਿ ਮੈਂ ਸੋਫਟਵੇਅਰ ਇੰਜੀਨੀਅਰਿੰਗ ਕੀਤੀ ਤਾਂ ਮੈਨੂੰ ਪਤਾ ਆ ਕਿ ਅਸੀਂ ਸ਼ੋਪੀਫਾਈ ਦੇ ਉੱਤੇ ਵੈਬਸਾਈਟ ਕਿੱਦਾਂ ਬਣਾ ਸਕਦੇ ਹਾਂ।
ਹੂੰ। ਜੀ ਜੀ ਜੀ।
ਔਰ ਪਹਿਲਾਂ ਮੈਂ ਹੇਅਰ ਹੌਕਸ ਵਰਡ ਸਰਚ ਕੀਤਾ ਗੂਗਲ 'ਤੇ, ਹੌਕਸ ਵਰਡ ਹੀ ਨਹੀਂ ਸੀਗਾ।
ਓਕੇ।
ਫਿਰ ਹੁਣ ਸਰਚ ਕਰਦੀ ਹਾਂ, ਹੁਣ ਆ ਗਿਆ ਆ, ਅਤੇ ਪਹਿਲਾਂ ਨਹੀਂ ਸੀਗਾ। ਫਿਰ ਮੈਂ ਉਹ ਹੇਅਰ ਤੋਂ ਨਾਲ ਲਾ ਕੇ ਵੀ ਇੱਦਾਂ ਦਾ ਕੁਛ ਰੱਖਣਾ, ਫਿਰ ਲੋਗੋ ਵੀ ਆਪੇ ਡਿਜ਼ਾਇਨ ਕੀਤਾ, bags, books, colour, theme, interior ਸਾਰਾ ਕੁਛ ਆਪੇ ਕੀਤਾ। ਆਪਦਾ ਸਟੋਰ ਹੁਣ ਅਸੀਂ ਨੈਕਸਟ ਵੀਕ ਕਰ ਰਹੇ ਹਾਂ।
ਹੂੰ।
ਮੇਰਾ ਫਿਲਮ ਤੋਂ ਟਾਈਮ ਨਹੀਂ ਲੱਗ ਰਿਹਾ, ਇੱਕ ਮਹੀਨਾ ਹੋ ਗਿਆ, ਸਟੋਰ ਰੈਡੀ ਹੋ ਗਿਆ, ਸਿਰਫ ਉਹਨੂੰ ਲਾਂਚ ਕਰਨਾ ਹੈ। ਮੈਂ ਲਾਂਚ ਕਰਨ ਜਾਣਾ ਉੱਥੇ।
ਓਕੇ।
ਹਾਂ, ਬਸ ਮਤਲਬ ਤਕਰੀਬਨ ਯਾਰ ਜੇ ਤੁਸੀਂ ਬਿਜ਼ਨਸ ਕਰਨਾ ਨਾ, ਬਿਜ਼ਨਸ ਕਦੇ ਪੈਸੇ ਨਾਲ ਨਹੀਂ ਹੁੰਦਾ। ਜੇ ਤੁਸੀਂ ਸਟਾਰਟਿੰਗ 'ਚ ਤੁਹਾਡੇ ਕੋਲ ਪੰਜਾਹ ਹਜ਼ਾਰ ਵੀ ਹੈਗਾ, ਤੁਸੀਂ ਬਹੁਤ ਸੋਹਣਾ ਬਿਜ਼ਨਸ ਕਰ ਸਕਦੇ ਹੋ, ਪਰ ਤੁਹਾਡੇ ਕੋਲ ਦਿਮਾਗ ਹੋਣਾ ਚਾਹੀਦਾ ਔਰ ਡੈਡੀਕੇਸ਼ਨ ਮਸਟ ਆ। ਫਿਰ ਜਿਹੜੇ ਕਹਿੰਦੇ ਨਾ ਸਾਡੀ ਨੀਂਦ ਨਹੀਂ ਪੂਰੀ ਹੋਈ ਅੱਠ ਘੰਟੇ, ਅਸੀਂ ਨਹੀਂ ਕਰ ਫਿਰ ਨਹੀਂ ਕਰ ਸਕਦੇ।
ਜੀ।
ਜੇ ਤੁਸੀਂ ਕੁੱਤੇ ਭਕਾਈ ਪੂਰੀ ਕਰ ਸਕਦੇ ਹੋ ਨਾ, ਫਿਰ ਤੁਸੀਂ ਬਿਜ਼ਨਸ ਕਰ ਸਕਦੇ ਹੋ।
ਹੂੰ।
ਮਤਲਬ ਮੈਂ ਤਾਂ ਉਹ ਉਹ ਗਲੀਆਂ ਦੇ ਵਿੱਚ ਵੀ ਗਈ ਹਾਂ, ਇੰਡਸਟਰੀਅਲ ਏਰੀਆ ਨਾ ਆਪਣਾ, ਕੋਈ ਜਗ੍ਹਾ ਹੋਊਗੀ ਜਿੱਥੇ ਮੈਂ ਨਹੀਂ ਗਈ, ਮਾਸਕ ਮੂਸਕ ਪਾ ਕੇ ਪ੍ਰੋਪਰ ਸਾਰਿਆਂ ਦੇ ਨਾਲ ਇਕੱਲੇ ਇਕੱਲੇ ਨਾਲ ਡੀਲ ਬਹਿ ਕੇ ਕਰਕੇ।
ਜੀ। ਹੂੰ।